Friend, a friend of India, a great American President, Mr. Donald Trump.
ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸੁਣਿਆ, ਦੇਖਿਆ ਕਿ ਪ੍ਰਧਾਨ ਮੰਤਰੀ Modi ਡੋਨਲਡ Trump ਦੀਆਂ ਕਿਆ ਸਿਫਤਾਂ ਕਰ ਰਹੇ ਨੇ, ਯਾਰੀ ਦੋਸਤੀ ਦੀਆਂ ਕਿਆ ਮਿਸਾਲਾਂ ਦੇ ਰਹੇ ਨੇ। ਹਾਂਜੀ, ਕਿ ਜੀ ਵੀ ਡੋਨਲਡ Trump ਦੀ ਤੇ ਭਾਰਤ ਦੇ ਲਈ ਕਿੰਨੇ ਚੰਗੇ ਰਾਸ਼ਟਰਪਤੀ ਨੇ Trump. ਯਾਰ, ਹੁਣ ਦੁਨੀਆ ਪੁੱਛਦੀ ਆ ਕਿ ਅਸਲ ਦੇ ਵਿੱਚ 3-4 ਸਾਲਾਂ ਦੇ ਵਿੱਚ ਬਦਲ ਕੀ ਗਿਆ, ਇਦਾਂ ਦਾ ਵੀ ਕੀ ਹੋ ਗਿਆ ਕਿ ਜਿਹੜਾ ਰਾਸ਼ਟਰਪਤੀ Trump ਹਾਊਡੀ Modi ਕਰਦਾ ਫਿਰਦਾ ਸੀ, ਜਿਹੜੇ Modi ਸਾਹਿਬ ਅਬ ਕੀ ਬਾਰ Trump ਸਰਕਾਰ ਲਿਆਉਂਦੇ ਸੀ, ਸਾਡੇ ਮੁਲਕ ਦੇ ਵਿੱਚ, India ਦੇ ਵਿੱਚ ਹਵਨ ਹੋਏ ਨੇ ਡੋਨਲਡ Trump ਦੀ ਜਿੱਤ ਦੇ ਲਈ, ਤੇ ਵੀ ਇਦਾਂ ਦਾ ਵੀ ਕੀ ਹੋ ਗਿਆ ਕਿ ਉਹ ਲਗਾਤਾਰ ਸਾਡੇ ਮੁਲਕ ਦੀ ਬੇਇੱਜ਼ਤੀ ਕਰ ਰਿਹਾ? ਤੇ ਮੈਂ ਕੱਲ ਵੀ ਕਿਹਾ ਸੀ ਯਾਰ, ਇਹਨਾਂ ਸਾਰੇ ਲੀਡਰਾਂ ਦੇ ਨਾਲੋਂ ਤਗੜਾ ਆ ਜ਼ੈਲੈਂਸਕੀ, ਜਿਹਦਾ ਮੁਲਕ ਜੰਗ ਦੇ ਵਿੱਚ ਆ, ਜਿਹਨੂੰ ਇਹ ਨਹੀਂ ਪਤਾ ਕਿ ਮੇਰਾ ਕੀ ਹਾਲ ਹੋਣਾ, ਕੀ ਨਹੀਂ ਹੋਣਾ, ਵਿਚਾਰਾ ਮਦਦ ਮੰਗਦਾ ਫਿਰਦਾ ਸਾਰਿਆਂ ਤੋਂ, ਬਟ ਸਟਿਲ ਉਹ ਜਿੱਥੇ ਖੜਨਾ ਹੁੰਦਾ ਉਹ ਖੜਦਾ। ਉਹਨੇ ਡੋਨਲਡ Trump ਨੂੰ ਦੱਸਿਆ ਕਿ ਨਾ, ਗਲਤ ਗੱਲ ਨਹੀਂ ਕਰਨੀ। ਇਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਕਹਿ ਲਓ ਕਿ ਉਹਨੇ ਸ਼ੀਸ਼ਾ ਦਿਖਾ ਲਿਆ ਤੇ ਡੋਨਲਡ Trump ਨੂੰ ਵੀ ਇਹ ਗੱਲ ਕਹੀ, ਜਦੋਂ Trump ਬਾਰ-ਬਾਰ ਕਹਿ ਰਿਹਾ ਸੀ ਕਿ ਅਸੀਂ ਤੁਹਾਡੀ ਮਦਦ ਕੀਤੀ, ਲੜਾਈ ਤਾਂ ਯੂਰਪ ਦੀ ਆ ਇਹ, ਯੂਰਪ ਵਾਲਿਆਂ ਨੇ ਕੀ ਕੀਤਾ, ਕੁਝ ਨਹੀਂ ਕੀਤਾ ਯੂਰਪ ਵਾਲਿਆਂ ਨੇ। ਤੇ ਜ਼ੈਲੈਂਸਕੀ ਨੇ ਕਿਹਾ ਕਿ ਨਹੀਂ, ਯੂਰਪ ਵਾਲਿਆਂ ਨੇ ਵੀ ਸਾਡੀ ਮਦਦ ਕੀਤੀ ਆ। ਉਹਨੇ ਸਟੈਂਡ ਲਿਆ, ਉਹ ਚੁੱਪ ਕਰਕੇ ਨਹੀਂ ਸੁਣੀ। ਜਿੱਦਾਂ ਇੱਥੇ ਯੂਕੇ ਦੇ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ, ਉਹਨਾਂ ਦੇ ਮਿੱਤਰ ਵੀ ਆ ਤੇ ਲੇਬਰ ਪਾਰਟੀ ਦੇ ਤਿੰਨ ਵਾਰ ਚੁਣੇ ਹੋਏ ਜਿਹੜੇ ਮੇਅਰ ਨੇ ਲੰਡਨ, ਯੂਕੇ ਦੀ ਕੈਪੀਟਲ ਦੇ, ਉਹਦੀ ਬਿਨਾਂ ਗੱਲ ਤੋਂ, ਬਿਨਾਂ ਕਿਸੇ ਇਸ਼ੂ ਤੋਂ ਜਿਹੜਾ ਸਦੀਕ ਖਾਨ ਨੂੰ ਵਿੱਚ ਲਿਆ ਕੇ Trump ਸਾਹਿਬ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਵੀ he is a nasty person, ਉਹਨੇ ਟੈਰੀਬਲ ਜੌਬ ਕੀਤੀ ਆ। ਭਾਈ, ਉਹਨੇ ਟੈਰੀਬਲ ਜੌਬ ਕੀਤੀ, ਤਿੰਨ ਵਾਰ ਲੰਡਨ ਦੇ ਲੋਕਾਂ ਨੇ ਐਵੇਂ ਚੁਣ ਲਿਆ ਉਹਨੂੰ। ਲੰਡਨ ਨੂੰ ਜਿਹੜੀ ਕਿ ਦੁਨੀਆ ਦੀ ਸਭ ਤੋਂ ਜਿਹੜੀ ਅਕਲਮੰਦ, ਪੈਸੇ ਪੱਖੋਂ ਬਿਊਟੀਫੁਲ ਸਿਟੀ ਮੰਨੀ ਜਾਂਦੀ ਹੈ, ਉਹਦੇ ਲੋਕਾਂ ਨੇ ਐਵੇਂ ਚੁਣ ਲਿਆ ਉਹਨੂੰ ਤਿੰਨ ਵਾਰ, ਜੇ ਉਹਨੇ ਟੈਰੀਬਲ ਜੌਬ ਕੀਤੀ ਸੀ। ਸੋ ਖੈਰ, ਇਹ ਹੁਣ ਦੇਖਦੇ ਹਾਂ ਕਿ ਜ਼ੈਲੈਂਸਕੀ ਵਾਂਗੂ ਕੀ ਬਾਕੀ ਸਾਡੇ ਲੀਡਰ ਸਟੈਂਡ ਲੈ ਪਾਉਂਦੇ ਆ। ਕੈਨੇਡਾ ਵਾਲਿਆਂ ਦੀ ਵੀ ਇੱਥੇ ਤਾਰੀਫ ਹੋਣੀ ਬਣਦੀ ਆ, ਜਿਸ ਤਰੀਕੇ ਨਾਲ ਜਸਟਿਨ ਟਰੂਡੋ ਨੇ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ ਡੋਨਲਡ Trump ਨੂੰ ਤੇ ਦੱਸਿਆ, ਜਿਸ ਤਰੀਕੇ ਨਾਲ ਮਾਰਕ ਕਾਰਨੇ ਨੇ ਦੱਸਿਆ, ਤੇ ਕੈਨੇਡਾ ਦੇ ਲੋਕਾਂ ਨੇ ਵੀ ਆਪਣੀ ਇੱਕ ਸਰਕਾਰ, ਜਿਹੜੀ ਜਸਟਿਨ ਟਰੂਡੋ ਦਾ ਜਿਹੜੀ ਲਿਬਰਲ ਪਾਰਟੀ ਜਿਹੜੀ ਬਿਲਕੁਲ ਬੈਕਫੁੱਟ ਤੇ ਸੀ, ਜਿਹੜੀ ਕਿ ਲੱਗਦਾ ਹੀ ਨਹੀਂ ਸੀ ਕਿ ਕਦੇ ਸੱਤਾ ਦੇ ਵਿੱਚ ਕਿੰਨੀ ਜਲਦੀ ਕਿਤੇ ਵਾਪਸ ਆ ਸਕਦੀ ਆ, ਉਸੇ ਪਾਰਟੀ ਨੂੰ ਦੁਬਾਰਾ ਸੱਤਾ ਦਿੱਤੀ। ਕਿਉਂ? ਕਿਉਂਕਿ ਉਹਨਾਂ ਨੇ ਜਦੋਂ ਜਿਹੜਾ ਉਹਨਾਂ ਦਾ ਗਵਾਂਢੀ ਮੁਲਕ ਆ ਕੈਨੇਡਾ ਵਾਲਿਆਂ ਦਾ, ਅਮਰੀਕਾ, ਦੁਨੀਆ ਦਾ ਸਭ ਤੋਂ ਤਾਕਤਵਰ ਆਪਣੇ ਆਪ ਨੂੰ ਰਾਸ਼ਟਰਪਤੀ ਬੰਦਾ ਕਹਿਣ ਵਾਲਾ, ਉਹਨੂੰ ਅੱਖਾਂ 'ਚ ਅੱਖਾਂ ਪਾ ਕੇ ਮਾਰਕ ਕਾਰਨੀ ਨੇ ਵੀ, ਜਸਟਿਨ ਟਰੂਡੋ ਨੇ ਵੀ ਜਾਂ ਲਿਬਰਲ ਪਾਰਟੀ ਨੇ ਜਵਾਬ ਦਿੱਤਾ ਕਿ ਵੀ ਤੂੰ ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਤੇਰਾ ਵਤੀਰਾ ਜਿਹੜਾ ਉਹ ਅਸੀਂ ਐਕਸੈਪਟੇਬਲ ਨਹੀਂ ਹੈਗਾ। ਤੇ ਆਬਵੀਅਸਲੀ ਲੋਕੀ ਦੇਖਦੇ ਨੇ ਕਿ ਭਾਈ ਤੂੰ ਇਦਾਂ, ਇਹ ਆਮ ਤੌਰ ਤੇ ਇਹ ਬੜੀ ਵਾਰ ਇਹ ਗੱਲ ਆਉਂਦੀ ਆ ਕਿ ਬੁਲਿੰਗ ਟੈਕਟਿਕਸ ਨੇ, ਤੇ ਜੇਕਰ ਤੁਸੀਂ ਕਿਸੇ ਬੁਲੀ ਨੂੰ ਜੇ ਤਾਂ ਉਹਦੇ ਥੱਲੇ ਲੱਗ ਕੇ ਉਹਦੀਆਂ ਗੱਲਾਂ ਮੰਨੀ ਜਾਓ ਤਾਂ ਫਿਰ ਉਹਨੇ ਮਨਾਈ ਜਾਣੀ ਆ। ਵਨਸ ਤੁਸੀਂ ਉਹਨੂੰ ਫਿਰ ਮੋੜਵਾਂ ਜਵਾਬ ਜਦੋਂ ਦਿੰਦੇ ਹੋ ਤੇ ਫਿਰ ਉਧਰਲੇ ਪਾਸੇ ਨੂੰ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਭਾਈ ਇਧਰੋਂ ਵੀ ਜਿਹੜਾ ਕੰਮ ਦਿੱਤਾ ਹੀ ਆ। ਸੋ ਖੈਰ, ਇਹ ਡੋਨਲਡ Trump ਇਹ ਸਭ ਕੁਝ ਕਰ ਕਿਉਂ ਰਿਹਾ? ਬਹੁਤ ਸਾਰੀਆਂ ਵਜ੍ਹਾਵਾਂ ਨੇ ਉਹਦੀਆਂ, ਪਰ ਹੁਣ ਜਿਹੜੀ ਇਹ ਗੱਲ ਹੋਈ ਆ, ਜਿਹਨੂੰ ਮੈਂ ਕਹਿ ਰਿਹਾ ਕਿ it's a quite a big issue ਕਿ ਯਾਰ ਭਾਰਤ ਦੀ, ਸਾਡੇ ਮੁਲਕ ਦੀ ਇਸ ਤਰੀਕੇ ਨਾਲ ਅਸੀਂ ਕਿੱਦਾਂ ਅਲਾਉ ਕਰ ਸਕਦੇ, ਸਾਡੀ ਸਰਕਾਰ, ਬੀਜੇਪੀ ਸਰਕਾਰ ਕਿੱਦਾਂ ਅਲਾਉ ਕਰ ਸਕਦੀ ਆ ਸਾਡੀ ਜਿਹੜੇ ਮੁਲਕ ਦੀ ਇਸ ਤਰੀਕੇ ਦੀ ਬੇਇੱਜ਼ਤੀ। ਪਿਛਲੀ ਗੱਲਬਾਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ ਕਿ ਮੈਂ ਉਹਦੇ ਵਿੱਚ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਜਦੋਂ ਡੋਨਲਡ Trump ਨੇ ਐਲਾਨ ਕੀਤਾ ਕਿ India ਦੇ ਉੱਤੇ ਮੈਂ 25% Tarrif ਲਗਾਉਣ ਜਾ ਰਿਹਾ, ਨਾਲ ਦੀ ਨਾਲ ਉਹਨਾਂ ਨੂੰ ਪੈਨਲਟੀ ਵੀ ਦੇਣੀ ਪੈਣੀ ਆ। ਕਿਉਂ? ਕਿਉਂਕਿ India Russia ਦੇ ਕੋਲੋਂ ਚੀਜ਼ਾਂ ਬਾਏ ਕਰਦਾ, ਆਇਲ ਬਾਏ ਕਰਦਾ, ਐਨਰਜੀ ਬਾਏ ਕਰਦਾ। ਅੱਛਾ, ਹੁਣ ਫਿਰ ਉਹਨੇ ਬਾਅਦ ਵਿੱਚ ਇੱਕ ਟਰੁੱਥ ਸੋਸ਼ਲ ਦੇ ਉੱਤੇ ਹੋਰ ਜਿਹੜਾ ਮਿਜ਼ਾਈਲ ਛੱਡੀ ਸ਼ਬਦਾਂ ਵਾਲੀ। ਕਹਿੰਦਾ ਬਈ ਮੈਂ ਇਸ ਗੱਲ ਦੀ ਮੈਨੂੰ ਪਰਵਾਹ ਨਹੀਂ, I do not care what India does with Russia. ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਭਾਰਤ Russia ਦੇ ਨਾਲ ਕੀ ਕਰਦਾ। ਉਹ ਦੋਨੇ, ਮਤਲਬ India ਤੇ Russia ਦੋਨਾਂ ਨੂੰ ਕਹਿ ਰਿਹਾ ਕਿ ਉਹ ਆਪਣੀਆਂ ਮਰੀਆਂ ਹੋਈਆਂ ਅਰਥਚਾਰੇ ਜਿਹੜੇ ਦੋਨਾਂ ਮੁਲਕਾਂ ਦੇ, India ਦੇ ਵੀ ਤੇ Russia ਦੇ ਵੀ, ਜਿਹੜੇ ਤੁਹਾਡੇ ਮਰੇ ਹੋਏ ਅਰਥਚਾਰੇ ਨੇ, ਉਹ ਇਹਨਾਂ ਨੂੰ ਲੈ ਕੇ ਦੋਵੇਂ ਇਕੱਠੇ ਹੀ ਜਿਹੜੇ ਆ ਜਿੱਥੇ ਮਰਜ਼ੀ ਜਾਣ। They can take their dead economies down together for all I care. ਉਹਦੇ ਕਹਿਣ ਦਾ ਮਤਲਬ ਹੈ ਕਿ ਮੇਰੇ ਵੱਲੋਂ ਬੇਸ਼ੱਕ ਦੇਣੀ ਢੱਠੇ ਖੂਹ 'ਚ ਜਾਣ, ਠੀਕ ਹੈ ਜੀ। ਸੋ ਫਿਰ ਉਹਨੇ ਕਿਹਾ ਕਿ ਡੋਨਲਡ Trump ਹੁਣੀ ਲਿਖਦੇ ਨੇ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਕਿ ਵੈਸੇ ਵੀ ਅਸੀਂ ਭਾਰਤ ਦੇ ਨਾਲ ਕੁਝ ਬਹੁਤ ਘੱਟ ਵਪਾਰ ਕੀਤਾ, ਕਿਉਂਕਿ ਭਾਰਤ ਦੇ ਜਿਹੜੇ Tarrif ਆ, ਮਤਲਬ ਕਿ ਉੱਥੇ Tax ਆ, ਉਹ ਬਹੁਤ ਜ਼ਿਆਦਾ ਹਾਈ ਨੇ, ਅਮੰਗ ਦੁਨੀਆ ਦੇ ਵਿੱਚੋਂ ਸਭ ਤੋਂ ਜ਼ਿਆਦਿਆਂ ਦੇ ਵਿੱਚੋਂ ਇੱਕ ਨੇ। ਤੇ ਇਸੇ ਤਰੀਕੇ ਦੇ ਜਿਹੜੀ ਹਾਲਾਤ Russia ਦੇ ਨੇ, Russia ਤੇ Usa ਨੇ ਵੀ ਤਕਰੀਬਨ ਕਹਿ ਲਓ ਕਿ ਕੋਈ ਵਪਾਰ ਇਕੱਠਿਆਂ ਨੇ ਨਹੀਂ ਕੀਤਾ ਤੇ ਇਹਨੂੰ ਇਸੇ ਤਰੀਕੇ ਨਾਲ ਰੱਖਣਾ ਚਾਹੀਦਾ। ਬਾਕੀ ਉਹਨਾਂ ਨੇ ਜਿਹੜਾ Russia ਦੇ ਫਾਰਮਰ ਪ੍ਰੈਜ਼ੀਡੈਂਟ ਆ, ਉਹਨਾਂ ਦੇ ਬਾਬਤ ਇੱਕ ਦੋ ਗੱਲਾਂ ਕੀਤੀਆਂ। ਸੋ ਇਹ ਇੱਕ ਤਰੀਕੇ ਨਾਲ ਜਿਵੇਂ ਮੈਂ ਕਿਹਾ ਕਿ ਬੜੀ ਹਿਊਮਿਲੇਟਿੰਗ ਟੋਨ ਇਹ ਕਿਸੇ ਮੁਲਕ ਦੇ ਲਈ ਵਰਤਣਾ, India ਵਰਗੇ ਮੁਲਕ ਦੇ ਲਈ, ਕਿਉਂਕਿ ਡੈਮੋਕ੍ਰੈਟਿਕਲੀ ਜਿਹੜਾ ਸਾਡਾ ਮੁਲਕ ਸਭ ਤੋਂ ਵੱਡਾ, India ਜਿਹੜਾ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਜਿਹੜਾ ਆਬਾਦੀ ਦੇ ਤੌਰ ਤੇ ਚਾਈਨਾ ਸਭ ਤੋਂ ਵੱਡਾ ਹੋ ਸਕਦਾ ਵਾ, ਆਟੋਕ੍ਰੇਸੀ ਆ ਉੱਥੇ, ਸਾਡੇ ਜਿਹੜੀ ਜਮਹੂਰੀਅਤ ਉਹ ਸਾਡੇ ਮੁਲਕ ਦੇ ਵਿੱਚ ਆ, ਲੋਕ ਆਪਣੀ ਸਰਕਾਰ ਆਪ ਚੁਣਦੇ ਨੇ। ਤੇ ਇਹ ਜਿਹੜੇ ਵੈਸਟਰਨ ਕੰਟਰੀਜ਼ ਆ, ਜਿਹੜੇ ਆਪਣਾ ਨਿਜ਼ਾਮ ਜਿਹੜਾ ਜਿਹਦੀ ਬਹੁਤ ਇਹ ਗੱਲ ਕਰਦੇ ਨੇ ਕਿ ਸਾਡਾ ਜਿਹੜਾ ਰੂਲ ਨਿਯਮਾਂ ਤੇ ਬੇਸਡ ਸਾਡਾ ਜਿਹੜਾ ਆਰਡਰ ਆ, ਰੂਲ ਬੇਸਡ ਆਰਡਰ ਆ, ਵੀ ਇਹ ਹੀ ਸਾਰੇ ਪਾਸੇ ਹੋਣਾ ਚਾਹੀਦਾ। ਤੇ ਤੁਸੀਂ ਆਪਣੇ ਕਿਸੇ ਮੁਲਕ ਨੂੰ ਇਸ ਤਰੀਕੇ ਨਾਲ ਕਿਵੇਂ, ਉਹ ਵੀ ਤੁਹਾਡੇ ਜਿਹੜਾ ਦੋਸਤ ਨੂੰ ਕੀ, ਕਿਸੇ ਵੀ ਮੁਲਕ ਨੂੰ ਇਸ ਤਰੀਕੇ ਨਾਲ ਕਿਸੇ ਨੂੰ ਵੀ ਬੋਲਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਕਿਸੇ ਨੂੰ ਬੋਲਣਾ ਚਾਹੀਦਾ। ਸੋ ਅੱਛਾ, ਇਹਦੇ ਤੋਂ ਬਾਅਦ ਇੱਕ ਫਿਰ ਹੋਰ ਗੱਲ ਆਉਂਦੀ ਆ ਕਿ Trump ਸਾਹਿਬ ਨੇ ਜਿਹੜਾ ਤਕਰੀਬਨ 6 ਆਪਣੀਆਂ ਜੀ India ਦੀਆਂ ਫਰਮਸ ਨੇ ਜਿਨ੍ਹਾਂ ਦੇ ਉੱਤੇ ਸੈਂਕਸ਼ਨਸ ਲਾਤੇ ਆ। ਕਿਉਂ? ਕਿਉਂਕਿ ਇਹਨਾਂ ਦਾ ਜਿਹੜਾ ਲੈਣਾ ਦੇਣਾ ਹੈਗਾ ਈਰਾਨ ਦੇ ਨਾਲ, ਇਰਾਨੀਅਨ ਆਇਲ ਵਗੈਰਾ ਖਰੀਦਣ ਤੇ ਇਹਨਾਂ ਦਾ ਲੈਣਾ ਦੇਣਾ ਉਹਦੇ ਵਿੱਚ, ਤੇ 6 ਜਿਹੜੀਆਂ ਇੰਡੀਅਨ ਫਰਮਸ ਆ ਉਹਦੇ ਤੇ ਵੀ ਸੈਂਕਸ਼ਨਸ ਲਾਤੀਆਂ।
ਇਹ ਹੁਣ ਕਿਉਂ ਨਹੀਂ Modi ਸਾਹਿਬ ਜਾਂ ਭਾਜਪਾ ਸਰਕਾਰ ਇਹਦੇ ਤੇ ਬੋਲਦੀ? ਬਹੁਤ ਵੱਡਾ ਸਵਾਲ ਇਸ ਕਰਕੇ ਆ ਕਿਉਂਕਿ ਆਪਣੇ ਆਪ ਨੂੰ ਵਿਸ਼ਵ ਗੁਰੂ ਤੁਸੀਂ ਕਹੀ ਤਾਂ ਜਾਂਦੇ ਹੋ, ਪਰ ਇੱਕ ਮੁਲਕ ਕਲੀਅਰਲੀ ਤੁਹਾਨੂੰ ਨੀਵਾਂ ਦਿਖਾ ਰਿਹਾ। ਜਦੋਂ ਅੱਗੇ ਕਈ ਵਾਰ ਗੱਲ ਆਈ ਕਿ ਕੀ India ਆ, ਜਦੋਂ ਨਾ ਆਪਣੇ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਕਤਲ ਕੇਸ ਜਿਹੜਾ India ਦੇ ਵਿੱਚ ਜਦੋਂ ਇਹਦੀ ਗੱਲ ਹੋਣੀ ਸ਼ੁਰੂ ਹੋਈ ਤੇ ਨਾ ਜੀ ਉਦੋਂ ਬਹੁਤ ਵਾਰ ਇਹ ਗੱਲ ਆਈ ਕਿ ਕੀ India ਇਸ ਤਰੀਕੇ ਨਾਲ ਕਰ ਸਕਦਾ, ਤਾਂ ਕਈ ਜਿਹੜੇ Modi ਸਾਹਿਬ ਦੇ ਬੜੇ ਚਹੇਤੇ ਪੱਤਰਕਾਰ ਨੇ ਉਹਨਾਂ ਨੇ ਕਿਹਾ ਵੀ ਕਿਉਂ ਨਹੀਂ ਕਰ ਸਕਦਾ, ਜੇਕਰ ਅਮਰੀਕਾ ਇੱਦਾਂ ਕਰ ਸਕਦਾ ਅਸੀਂ ਕਿਹ ਤੋਂ ਘੱਟ ਆ। ਤੇ ਭਾਈ ਹੁਣ ਅਮਰੀਕਾ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਮੈਂ ਤੁਹਾਨੂੰ ਕਹਿ ਰਿਹਾ। That means ਕਿ ਜੇਕਰ ਤੁਸੀਂ ਇਹਦਾ ਜਵਾਬ ਨਹੀਂ ਦਿੰਦੇ ਤਾਂ ਤੁਸੀਂ ਉਹਦੀ ਜਿਹੜੀ ਅਥਾਰਟੀ ਆ ਉਹਨੂੰ ਮੰਨ ਰਹੇ ਹੋ, ਫਿਰ ਤਾਂ ਤੁਸੀਂ ਖੁਦ ਇਸ ਗੱਲ ਨੂੰ ਕਬੂਲ ਕਰਦੇ ਹੋ ਕਿ ਹਾਂ ਭਾਈ ਅਮਰੀਕਾ ਸਭ ਤੋਂ ਵੱਡਾ ਆ। ਤੇ ਵੈਸੇ ਵੀ ਜਿਹੜੀ ਯਾਰੀ ਦੋਸਤੀ ਦੀ ਗੱਲ ਕਰਦੇ ਸੀਗੇ ਆਪਣੇ ਜਿਹੜੇ Modi ਸਾਹਿਬ, ਉਹ ਯਾਰੀ ਦੋਸਤੀ ਇਹ ਆ ਕਿ ਇਹ ਹਾਲਾਂਕਿ ਚਲੋ ਪਤਾ ਨਹੀਂ, ਹੁਣ ਕਈ ਲੋਕੀ ਕਹਿ ਰਹੇ ਨੇ ਕਿ ਹਜੇ ਉਹ ਦਬਾਅ ਬਣਾ ਰਹੇ ਨੇ, ਡੋਨਲਡ Trump ਦੇ ਕੰਮ ਕਰਨ ਦਾ ਤਰੀਕਾ ਇਹ ਆ, ਕਿਉਂਕਿ tariff ਲਾਉਣ ਦੀ ਗੱਲ ਤਾਂ ਉਹਨਾਂ ਨੇ ਸਾਰਿਆਂ ਤੇ ਕੀਤੀ ਸੀ, ਯੂਕੇ ਦੇ ਨਾਲ ਵੀ ਡੀਲ ਹੋ ਗਈ, EU European union ਦੇ ਨਾਲ ਵੀ ਡੀਲ ਹੋ ਗਈ, ਠੀਕ ਹੈ, 25% ਦਾ ਪਹਿਲਾਂ ਕਹਿ ਕੇ, ਤੇ ਯੂਕੇ ਦਾ ਵੀ ਉਹਨਾਂ ਨੇ 10% ਤੇ ਸਾਰਾ tariff ਲੈ ਆਂਦਾ, ਯੂਰਪੀਅਨ ਯੂਨੀਅਨ ਦਾ 15% ਤੇ ਲੈ ਆਂਦਾ, ਜਾਪਾਨ ਵਾਲਿਆਂ ਨੂੰ ਕਹਿ ਕੇ 25% ਦਾ 15% ਤੇ ਲੈ ਆਂਦਾ, ਫਿਲੀਪੀਨਸ ਦਾ ਵੀ ਜਿਹੜਾ tariff ਘਟਾ ਕੇ ਉਹਨਾਂ ਨੇ ਜਿਹੜਾ ਘੱਟ ਕਰ ਦਿੱਤਾ, ਚਾਈਨਾ ਦੇ ਨਾਲ ਤਾਂ 145 ਤੱਕ ਲੈ ਗਿਆ ਸੀ। ਡੋਨਲਡ Trump ਕਹਿੰਦਾ ਸੀ ਕਿ ਚਾਈਨਾ ਦੇ ਉੱਤੇ ਮੈਂ 145% tariff ਲਾਉਣਾ, ਤੇ ਹੁਣ ਡੀਲ ਕਰਕੇ 30% ਤੇ ਆ ਗਿਆ, ਕਿਉਂਕਿ ਚਾਈਨਾ ਵਾਲਿਆਂ ਨੇ ਵੀ ਫਿਰ ਲਾਲ ਅੱਖਾਂ ਉਹਨਾਂ ਨੇ ਵੀ ਦਿਖਾ ਲਈਆਂ ਵੀ ਆ ਜਾ ਫਿਰ, ਜੇ ਭੱਜਦਿਆਂ ਨੂੰ ਬਾਣ ਇੱਕੋ ਜਿਹੀ ਆ ਤਾਂ ਫਿਰ ਕੋਈ ਨਹੀਂ, ਤੇ ਉਹਨਾਂ ਨੂੰ ਫਿਰ 30% ਤੇ ਉੱਥੇ ਆ ਗਿਆ। ਵੀਅਤਨਾਮ ਦੇ ਨਾਲ ਵੀ ਜਿਹੜੀ ਆ ਡੀਲ ਹੋ ਗਈ, ਇੰਡੋਨੇਸ਼ੀਆ ਦੇ ਨਾਲ ਹੋ ਗਈ, ਸਾਊਥ ਕੋਰੀਆ ਦੇ ਨਾਲ ਹੋ ਗਈ, ਤੇ ਜਿਹੜਾ tariff ਮੈਕਸੀਕੋ ਦੇ ਉੱਤੇ ਲਾਉਣਾ ਸੀ ਉਹਨੂੰ ਵੀ 90 ਦਿਨਾਂ ਦੇ ਲਈ, ਹੁਣੇ ਕੋਈ ਬ੍ਰੇਕਿੰਗ ਨਿਊਜ਼ ਸੀਗੀ ਹੁਣੇ ਕੁਝ ਸਮਾਂ ਪਹਿਲਾਂ ਚੱਲ ਰਹੀ ਕਿ ਮੈਕਸੀਕੋ ਦੇ ਉੱਤੇ ਵੀ ਜਿਹੜਾ tariff ਲੱਗਣਾ ਸੀਗਾ ਉਹਨੂੰ ਵੀ 90 ਦਿਨਾਂ ਦੇ ਲਈ ਪੌਜ਼ ਕਰ ਦਿੱਤਾ ਗਿਆ। ਪਰ India ਦੇ ਉੱਤੇ ਜਿਹੜਾ ਜੀ ਉਹ tariff ਵੀ ਲਗਾ ਦਿੱਤੇ ਗਏ ਆ ਤੇ ਪੈਨਲਟੀ ਵੀ ਲਗਾ ਦਿੱਤੀ ਗਈ ਆ। ਕੁਝ ਲੋਕਾਂ ਦਾ ਕਹਿਣਾ ਕਿ ਥੋੜ੍ਹਾ ਜਿਹਾ ਇਹ ਜਿਹੜਾ ਇਹਨੂੰ ਕੈਰੀ ਔਨ ਕਰਨ ਦਿਓ ਤੇ ਹੌਲੀ ਹੌਲੀ ਤੁਸੀਂ ਡੀਲ ਤੇ ਪਹੁੰਚ ਸਕਦੇ ਹੋ। ਪਹਿਲਾਂ ਇੰਡੀਅਨ ਗਵਰਨਮੈਂਟ ਕਹਿ ਰਹੀ ਸੀਗੀ ਕਿ ਅਸੀਂ ਡੀਲ ਹੋਣ ਦੇ ਬਿਲਕੁਲ ਲਾਗੇ ਆ, ਪਰ ਉਹ ਚਲੋ ਹੋ ਨਹੀਂ ਸਕੀ। ਤੇ ਇੱਥੇ ਇੰਡੀਅਨ ਗਵਰਨਮੈਂਟ ਦਾ ਹਜੇ ਤੱਕ ਤਾਂ ਇਹੀ ਜਵਾਬ ਆਇਆ ਬੜੇ ਨਪੇ ਤੁਲੇ ਸ਼ਬਦਾਂ ਦੇ ਵਿੱਚ ਕਿ ਅਸੀਂ ਆਪਣੇ ਫਾਰਮ ਸੈਕਟਰ ਨੂੰ ਵੀ ਬਚਾਉਣਾ ਤੇ ਅਸੀਂ ਆਪਣੇ ਦੇਸ਼ ਦੇ ਹਿੱਤਾਂ ਨੂੰ ਪ੍ਰਮੁੱਖ ਰੱਖਦੇ ਹੋਏ ਹੀ ਅਮਰੀਕਾ ਦੇ ਨਾਲ ਕੋਈ ਡੀਲ ਕਰੂੰਗੇ। ਸੋ ਵੀ ਅਸੀਂ ਪਹਿਲਾਂ ਦੇਖ ਰਹੇ ਹਾਂ ਵੀ ਉਹਨਾਂ ਨੇ ਕੀ ਬਿਆਨ ਦਿੱਤਾ ਤੇ ਕੀ ਅਸੀਂ ਉਹਦਾ ਹਿਸਾਬ ਕਿਤਾਬ ਕੀ ਕੱਢਣਾ। ਪਰ ਜਿੱਦਾਂ ਮੈਂ ਕਿਹਾ ਕੈਨੇਡਾ ਵਾਲੇ ਸੀ, ਈਵਨ ਜ਼ੈਲਨਸਕੀ ਸੀ, ਇਹਨਾਂ ਨੇ ਨਹੀਂ ਦੇਖਿਆ, ਇਹਨਾਂ ਨੇ ਕਿਹਾ ਕਿ ਜੇਕਰ ਤੂੰ ਇੱਦਾਂ ਆਉਣਾ ਤਾਂ ਫਿਰ ਚੱਲ ਇੱਦਾਂ ਹੀ ਚੱਲ, ਫਿਰ ਉੱਦਾਂ ਹੀ ਠੋਕਵਾਂ ਬਿਆਨ ਜਿਹੜਾ ਜਵਾਬ ਦਿੱਤਾ ਡੋਨਲਡ Trump ਨੂੰ। ਤੇ ਇਹ ਹੁਣ 56 ਇੰਚ ਦੀ ਛਾਤੀ ਵਾਲੇ ਦੇ ਪਾਉਣਗੇ ਜਾਂ ਨਹੀਂ ਪਾਉਣਗੇ ਇਹ ਭਵਿੱਖ ਦੇ ਗਰਭ ਦੇ ਵਿੱਚ ਆ, ਪਰ ਲੱਗਦਾ ਨਹੀਂ ਵੀ ਦੇ ਪਾਉਣਗੇ। ਤੇ ਉਧਰ ਇਹ ਦੇਖੋ ਤੁਸੀਂ, BJP ਵਾਲੇ ਡੋਨਲਡ Trump ਦੇ ਖਿਲਾਫ ਨਹੀਂ ਬੋਲੇ ਇੰਨਾ। ਉਧਰੋਂ Rahul Gandhi ਨੂੰ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਉਹਨੇ ਕਿਹਾ ਵੀ Trump ਤਾਂ ਸਹੀ ਕਹਿ ਰਿਹਾ ਭਾਈ, ਸਾਡੀ ਆਰਥਿਕਤਾ ਬਿਲਕੁਲ ਮਰੀ ਹੋਈ ਹੈ, ਕਿਉਂਕਿ ਬਈ ਅਡਾਨੀ ਸਾਹਿਬ ਦੇ ਹਿਸਾਬ ਕਿਤਾਬ ਨਾਲ ਹੀ ਸਾਰਾ ਕੁਝ ਇੱਥੇ ਚੱਲਦਾ। BJP ਵਾਲੇ Rahul Gandhi ਨੂੰ ਤਾਂ ਪੈ ਗਿਆ ਲੰਮੇ ਹੱਥੀਂ, Trump ਨੂੰ ਨਹੀਂ ਉਸ ਲੈਵਲ ਦਾ ਕੁਝ ਕਿਹਾ ਜਾ ਰਿਹਾ ਜਿਸ ਲੈਵਲ ਦਾ Rahul Gandhi ਨੂੰ ਕਿਹਾ ਜਾ ਰਿਹਾ। ਤੇ ਡੋਨਲਡ Trump ਉਹ ਤਾਂ ਜੀ ਖਬਰਾਂ ਵਾਲਾ ਬੰਦਾ, ਦੇਖੋ ਚਲੋ ਉਹਨੇ ਡੀਲ ਕਰ ਵੀ ਲੈਣੀ, ਉਹਦੇ ਲਈ ਕੋਈ ਚੱਕਰ ਨਹੀਂ। ਉਹ ਤਾਂ Trump ਸਾਹਿਬ ਦੇ ਤਾਂ ਜੇਕਰ ਕਿਸੇ ਦਿਨ ਇਹ ਗੱਲ ਹੋਣੀ ਸ਼ੁਰੂ ਹੋਵੇ ਨਾ, ਤਾਂ ਜਿੱਦਾਂ ਇਹ ਤਾਂ ਅਮਰੀਕਾ ਦੇ ਲੋਕਾਂ ਨੂੰ ਵੀ, ਇੱਥੇ ਸਾਡੇ ਆਪਣੇ ਲੋਕਾਂ ਨੂੰ ਵੀ ਨਾ ਵੈਸਟ ਦਾ ਬਹੁਤ ਆ ਕਿ ਜੀ ਪੱਛਮ ਦੇ ਵਿੱਚ ਬੜੇ ਚੰਗਾ ਸਾਰਾ ਕੁਝ, ਬਹੁਤ ਪੜ੍ਹੇ ਲਿਖੇ ਆ ਤੇ ਬੜੇ ਇਦਾਂ ਆ। ਪਰ ਇੱਕ ਰਾਸ਼ਟਰਪਤੀ ਜਿਹੜਾ ਕਿ ਚੋਣਾਂ ਦਾ ਨਤੀਜਾ ਮੰਨਣ ਨੂੰ ਤਿਆਰ ਨਹੀਂ, ਉਹਦੇ ਚੱਲਦਿਆਂ ਤੁਹਾਡੀ ਕੈਪੀਟਲ ਤੇ ਲੋਕਾਂ ਨੇ ਆ ਕੇ ਧਾਵਾ ਬੋਲ ਦਿੱਤਾ ਤੇ ਉਹ ਜਿੱਦਾਂ ਦੀਆਂ ਗੱਲਾਂ ਕਰਦਾ, ਜਿਹੜੀਆਂ ਕਈ ਜਿਹੜੀਆਂ ਗਲਤ ਬਿਆਨੀਆਂ ਕਰਦਾ, ਸਟਿਲ ਲੋਕਾਂ ਨੇ ਉਹਨੂੰ ਚੁਣਿਆ ਤੇ ਬੜੀ ਵੱਡੀ ਮੈਜੋਰਿਟੀ ਦੇ ਵਿੱਚ ਚੁਣਿਆ। ਉਹਦੇ ਚਲੋ ਲੋਕੀ ਕਈ ਕਾਰਨ ਦਿੰਦੇ ਨੇ, ਪਰ ਡੋਨਲਡ Trump ਹੁਣਾਂ ਦਾ ਇਹ ਆ ਕਿ ਮੈਂ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣਾ, ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਬਰਾਂ ਦੇ ਵਿੱਚ ਰਹਿਣਾ। ਤੇ ਇਸ ਸਮੇਂ ਇਸ ਕਰਕੇ ਨਾ ਇਹ ਬਹੁਤ ਬੜੀ ਗੰਭੀਰ ਗੱਲ ਹੈ ਇਸ ਸਮੇਂ ਜਿਹੜੀ ਮੈਂ ਕਰ ਰਿਹਾ, ਕਿਉਂਕਿ ਇਹ ਵੀ ਹੋ ਸਕਦਾ ਕਿ ਜਿਹੜੇ India ਤੇ US ਦੇ ਇਸ ਸਮੇਂ ਹਾਲਾਤ ਨੇ, ਕਹਾਣੀ ਇਦੋਂ ਵੀ ਜ਼ਿਆਦਾ ਵਿਗੜ ਸਕਦੀ ਆ। ਹੋ ਸਕਦਾ ਕਿ ਸ਼ਾਇਦ ਇਹ ਆਪਾਂ ਇੱਕ ਜਿਹੜਾ ਬੈਨੀਫਿਟ ਆਫ the doubt ਵੀ ਦੇ ਸਕਦੇ India ਵਾਲਿਆਂ ਨੂੰ ਕਿ ਸ਼ਾਇਦ ਉਹਨਾਂ ਨੂੰ ਪਤਾ ਹੋਵੇ ਕਿ ਡੋਨਲਡ Trump ਚਾਹੁੰਦਾ ਕਿ ਕਹਾਣੀ ਇਦੋਂ ਜ਼ਿਆਦਾ ਵਿਗੜੇ India ਤੇ USA ਦੀ। ਕਿਉਂ? ਕਿਉਂਕਿ ਬਈ ਜੇਕਰ India ਤੇ USA ਦੀ ਕਹਾਣੀ ਵਿਗੜਦੀ ਹੈ ਨਾ, ਤਾਂ ਇਸ ਸਮੇਂ ਸਭ ਤੋਂ ਜ਼ਿਆਦਾ ਜਿਹੜਾ ਪ੍ਰੈਸ਼ਰ ਆ Trump ਦੇ ਉੱਤੇ ਹੈਗਾ ਐਪਸਟੀਨ ਫਾਈਲਸ ਦਾ। ਉਹਦੇ ਆਪਣੇ ਸਪੋਰਟਰਸ, ਮੈਗਾ ਸਪੋਰਟਰਸ ਇਹ ਗੱਲ ਕਹਿ ਰਹੇ ਨੇ ਕਿ ਐਪਸਟੀਨ ਫਾਈਲਾਂ ਰਿਲੀਜ਼ ਕਰ, ਨਹੀਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਨੇ। ਸੋ ਉਹਨਾਂ ਨੂੰ ਕੋਈ ਨਾ ਕੋਈ ਚਾਹੀਦਾ ਇਸ਼ੂ ਆਪਣਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ। ਤੇ ਤੁਹਾਨੂੰ ਪਤਾ ਕਿ ਜਿਹੜੇ ਨੈਟੀਜ਼ਨਸ ਨੇ, ਵੀ ਜਿਹੜੇ ਇੰਟਰਨੈਟ ਵਾਲੇ ਨੇ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਮੁਲਕ ਦੇ ਹੀ ਆ, ਪੂਰੀ ਦੁਨੀਆ ਦੇ ਵਿੱਚ ਫੈਲੇ ਹੋਏ ਨੇ, ਪਰ ਸਾਡੀ ਮੁਲਕ ਦੇ ਵੀ ਜਿਹੜਾ ਸਾਡੇ ਇੰਡੀਅਨਸ ਬਹੁਤ ਨੇ। ਸੋ ਇਹ ਵੀ ਹੋ ਸਕਦਾ ਵੀ India ਦੇ ਨਾਲ ਦਸਤ ਪੰਜਾ ਜਾਰੀ ਰੱਖੋ ਤੇ ਵਧੀਆ ਸਮਾਂ ਕਿ ਇੰਟਰਨੈਟ ਤੇ ਵੀ ਲੋਕਾਂ ਦਾ ਜੀ ਜਿਹਾ ਲੱਗਾ ਰਹੂਗਾ ਕਿ ਮੈਂ ਆਹ ਕਹਿ ਤਾ, Modi ਨੇ ਆਹ ਕਹਿ ਤਾ, BJP ਨੇ ਆਹ ਕਹਿ ਤਾ, ਇੱਧਰੋਂ ਰਿਪਬਲਿਕਨਾਂ ਨੇ ਆਹ ਕਹਿ ਤਾ। ਸੋ ਇਹ ਸ਼ਾਇਦ ਇਹ ਵੀ ਹੋ ਸਕਦਾ ਕਿ ਇਹ ਇੱਧਰਲੇ ਪਾਸੇ ਨੂੰ ਕਹਾਣੀ ਹਜੇ ਜ਼ਿਆਦਾ ਖਰਾਬੀ ਵੱਲੋਂ ਵੱਧ ਜਾਵੇ। ਈਵਨ ਤੋਂ ਕੁਝ ਲੋਕਾਂ ਪ੍ਰਤੀਕਿਰਿਆ ਜ਼ਰੂਰ ਦਿਓ।
ਬਹਿਸ ਹੋ ਗਿਆ, ਤੁਸੀਂ ਆਪਣੀ
ਬਹੁਤ ਧੰਨਵਾਦ।